ਜਿਹੜੇ ਜਿਹੜੇ honey pandit ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਹਾਂ, ਤਾੜੀਆਂ ਵੱਜਦੀਆਂ ਨੇ, ਪਿਆਰ ਦੀ ਗੱਲ ਆ, ਲਵ ਫੋਰ ਲਵ। ਦਰਸ਼ਕਾਂ ਦਾ ਪਿਆਰ, ਮਾਮਾ ਦੀ ਹੱਲਾਸ਼ੇਰੀ ਤੇ ਕੋਚਾਂ ਦੀਆਂ ਬਰੀਕੀਆਂ ਦੇ ਨਾਲ ਇਹ ਕਬੱਡੀ ਦੇ ਖਿਡਾਰੀ ਦੁਨੀਆਂ ਦੇ ਸੁਪਰਸਟਾਰ ਬਣਦੇ ਨੇ। ਲਓ ਵੇਖਦੇ ਵੀ ਇਸ ਸਮੇਂ honey pandit ਬੋਲੋਵਾਲ ਦੀ ਧਰਤੀ ਦਾ ਮੁਕਾਬਲਾ ਮੋਗੇ ਵਾਲੇ ਦਾ ਹੋ ਗਿਆ ਮੇਰੇ ਮਿੱਤਰੋ, ਇਸ ਸਮੇਂ ਘੋਲੀਏ ਦੀ ਧਰਤੀ ਦਾ।
ਹੁਸ਼ਿਆਰਪੁਰੀਆ ਤੇ ਕਹਿੰਦੇ ਮੋਗੇ ਵਾਲਾ, ਪਰ ਨੰਬਰ ਜਿਹੜਾ ਹੈ ਹੁਸ਼ਿਆਰਪੁਰੀਏ ਦਾ। ਜੇ ਤੱਕ
ਸ਼ੀਰਾ ਜੀ ਉਹਨਾਂ ਦਾ ਧੰਨਵਾਦ ਹੈ। ਲੈ ਵੀ ਤਾਜੀ ਨੂਰਪੁਰ ਚੱਠੇ ਦੇ ਵਿੱਚ ਵੀ ਵੱਡਾ ਮੇਲਾ ਕਰਾਉਂਦਾ ਅੱਜ ਬਤੌਰੇ ਪ੍ਰਬੰਧਕ ਦਲਵੀਰ ਸਾਂਭੀ ਉਹਨਾਂ ਦੇ ਨਾਲ ਵੱਡੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਐਨ England kabaddi ਫੈਡਰੇਸ਼ਨ ਦੇ ਬੈਨਰ ਹੇਠ ਸਿਰੇ ਦਾ ਮੈਚ ਫਾਈਨਲ। ਆਓ ਕਹਿੰਦੇ ਕਾਸ਼ੀਪੁਰੀਆ ਦੀਪਕਲੇ ਪਿੰਡ ਦਾ ਹਨੀ। ਓ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ,
ਸਿਰਾ ਹੋ ਗਿਆ ਸਿਰਾ।
ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ honey pandit ਖੇਡ ਮੈਦਾਨ ਦੇ ਵਿੱਚ ਵੱਧ ਰਿਹਾ ਹੈ। ਆਹ ਬੋਲਿਆ ਹੋਇਆ ਧਾਵਾ, ਹੁਣ ਕੌਣ ਥੱਲੇਗਾ? ਗੱਲ ਸਮੇਂ ਦੀ ਮੇਰੇ ਵੀਰੋ, ਸਾਰੀ ਫੈਡਰੇਸ਼ਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਨੌਜਵਾਨ ਦੀ ਸਨੀ ਕਾਲੇ ਸਿੰਘ ਵਾਲਾ ਹੁਣ ਵਾਹ ਓਏ honey pandit ਨਹੀਂ ਰੀਸਾਂ ਤੇਰੀ।
ਸਾਥੀਆਂ ਦੇ ਲਈ ਦਿੱਤੇ ਜਾਣਗੇ। honey pandit ਦੀ ਰੇਡ ਪੈ ਰਹੀ ਹੈ।
ਲਓ ਸਾਹਮਣੇ ਵੇਖਦੇ ਹਾਂ ਵੈਸੇ ਵੀ ਬੱਲੂ ਵਾਲੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਜ ਕੱਲ ਮਿੱਤਰਾਂ ਦਾ ਦੌਰ ਚੱਲਦਾ ਹੈ, ਉਹ ਚਾਰੇ ਪਾਸੇ ਮਿੱਤਰਾਂ ਦਾ ਟੌਰ ਚੱਲਦਾ। ਲਓ honey pandit ਮੇਰੇ ਮਿੱਤਰੋ ਇਸ ਸਮੇਂ ਲਹਾਰੇ ਦਾ ਮਨਾਓ, ਉਹ ਨਹੀਂ ਰੀਸਾਂ, ਆਓ ਅੱਤ ਦਾ ਸਿਰਾ ਹੋਣ ਵਾਲੀ ਗੱਲ। ਤਾੜੀਆਂ ਦਰਸ਼ਕ ਵੀਰੋ, ਤਾੜੀਆਂ ਬਣਦੀਆਂ ਨੇ, ਤਾੜੀਆਂ ਬਣਦੀਆਂ ਨੇ। ਲਓ ਪੰਡਤ ਨੇ ਕਮਾਲ ਕਰ ਦਿੱਤੀ।